ਮਲਾਈ, ਮੱਖਣ, ਦੇਸੀ ਘਿਓ ਨਹੀਂ ਖਾਵਾਂਗੇ ਤਾਂ ਗੋਡਿਆਂ ਦੀ ਗਰੀਸ ਕਿਵੇਂ ਬਣੇਗੀ? ਅਗਰ ਇਹ ਚੀਜ਼ਾਂ ਛੱਡ ਦਿੱਤੀਆਂ ਤਾਂ ਕੱਲ੍ਹ ਨੂੰ ਤਾਂ ਜੋੜਾਂ ਦੀ ਪ੍ਰੋਬਲਮ ਹੋ ਜਾਏਗੀ। ਇਹੀ ਧਾਰਨਾ ਸਾਡੇ ਸਾਰਿਆਂ ਦੇ ਮਨ ਵਿੱਚ ਹੈ ਕਿ ਜੇਕਰ ਅਸੀਂ ਦੁੱਧ ਤੋਂ ਮਲਾਈ ਉਤਾਰਤੀ ਤਾਂ ਪਿੱਛੇ ਬਚਿਆ ਹੀ ਕੀ? ਉਹ ਤਾਂ ਸਿਰਫ ਪਾਣੀ ਰਹਿ ਗਿਆ, ਹੈਨਾ? ਔਰ ਬਹੁਤ ਵਾਰੀ ਇਹ ਵੀ ਦੇਖਿਆ ਜਾਂਦਾ ਹੈ ਕਿ ਦੇਸੀ ਘਿਓ ਇਸ ਕਰਕੇ ਖਾਇਆ ਜਾਂਦਾ ਹੈ ਕਿ ਇਸ ਦੇ ਨਾਲ ਗੋਡਿਆਂ ਦੀ ਗਰੀਸ ਜੋ ਹੈ ਵਧੀਆ ਬਣੀ ਰਹਿੰਦੀ ਹੈ। ਕੀ ਇਹ ਚੀਜ਼ਾਂ ਸਹੀ ਨੇ ਜਾਂ ਗਲਤ ਨੇ? ਕਿਉਂਕਿ ਮੈਂ ਇੱਕ ਵੀਡੀਓ ਬਣਾਈ ਸੀ ਕਿ ਅਗਰ ਤੁਸੀਂ ਦੁੱਧ ਪੀਣਾ ਹੈ ਤਾਂ ਉਸ ਨੂੰ ਕਿਵੇਂ ਪੀਣਾ ਹੈ। ਮੈਂ ਉਸ ਦੇ ਵਿੱਚ ਗੱਲ ਕੀਤੀ ਸੀ ਕਿ ਟੋਨਡ ਜਾਂ ਡਬਲ ਟੋਨਡ ਦੁੱਧ ਪੀਣਾ ਚਾਹੀਦਾ ਹੈ, ਫੈਟ ਹਟਾ ਕੇ ਦੁੱਧ ਪੀਣਾ ਚਾਹੀਦਾ ਹੈ। ਯਾਨੀ ਕਿ ਅਗਰ ਤੁਸੀਂ ਘਰ ਦੇ ਵਿੱਚ ਦੁੱਧ ਲਿਆ ਰਹੇ ਹੋ, ਉਬਾਲ ਰਹੇ ਹੋ, ਮਲਾਈ ਹਟਾ ਦਿਓ ਬਿਲਕੁਲ, ਉਸ ਤੋਂ ਬਾਅਦ ਦੁੱਧ ਉਸ ਨੂੰ ਪੀਓ। ਤਾਂ ਮੈਨੂੰ ਕਈ ਤਰ੍ਹਾਂ ਦੇ ਕਮੈਂਟਸ ਆਏ ਕਿ ਮੈਡਮ, ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਅੱਜ ਫੈਟ ਤੋਂ ਬਿਨਾਂ ਅਸੀਂ ਦੁੱਧ ਪੀਵਾਂਗੇ, ਟੋਨਡ ਦੁੱਧ ਪੀਵਾਂਗੇ, ਡਬਲ ਟੋਨਡ ਦੁੱਧ ਪੀਵਾਂਗੇ, ਤਾਂ ਕੱਲ੍ਹ ਨੂੰ ਗੋਡਿਆਂ ਦੀ ਪ੍ਰੋਬਲਮ ਹੋਏਗੀ, ਜੋੜਾਂ ਦੇ ਦਰਦ ਸਾਨੂੰ ਹੋਣਗੇ, ਜੋੜਾਂ ਦੀ ਗਰੀਸ ਖਤਮ ਹੋ ਜਾਏਗੀ, ਤਾਂ ਸਾਨੂੰ ਡਾਕਟਰ ਕੋਲ ਜਾਣਾ ਪਏਗਾ। ਅਜਿਹਾ ਬਿਲਕੁਲ ਵੀ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਸਾਰੇ ਇਹ ਜ਼ਰੂਰ ਜਾਣ ਲਓ ਕਿ ਕੋਈ ਵੀ ਐਨੀਮਲ ਫੂਡ ਹੈ, ਉਸ ਦੇ ਵਿੱਚ ਦੁੱਧ ਵੀ ਆ ਜਾਂਦਾ ਹੈ, ਦੁੱਧ ਤੋਂ ਨਿਕਲਣ ਵਾਲੀ ਮਲਾਈ, ਮਲਾਈ ਤੋਂ ਬਣਨ ਵਾਲਾ ਮੱਖਣ, ਮੱਖਣ ਤੋਂ ਬਣਨ ਵਾਲਾ ਦੇਸੀ ਘਿਓ। ਐਗਸ ਦੀ ਆਪਾਂ ਗੱਲ ਕਰੀਏ, ਚਲੋ ਇਹ ਤਾਂ ਬਾਅਦ ਦੀ ਗੱਲ ਹੈ ਕਿਉਂਕਿ ਐਗ ਹਰ ਕੋਈ ਨਹੀਂ ਖਾਂਦਾ, ਜੋ ਨਾਨ ਵੈਜੀਟੇਰੀਅਨ ਹੈ ਉਹ ਐਗ, ਚਿਕਨ, ਫਿਸ਼ ਵਗੈਰਾ ਖਾਂਦੇ, ਲੇਕਿਨ ਦੁੱਧ ਤਾਂ ਆਲਮੋਸਟ ਹਰ ਕੋਈ ਪੀ ਰਿਹਾ ਹੁੰਦਾ। ਉਸਦੀ ਮਲਾਈ ਹੈ, ਬਟਰ ਹੈ, ਦੇਸੀ ਘਿਓ ਹੈ, ਇਹ ਅਸੀਂ ਸਾਰੇ ਖਾ ਰਹੇ ਹੁੰਦੇ ਹਾਂ। ਪਰ ਇੱਥੇ ਜ਼ਰੂਰ ਧਿਆਨ ਦਿਓ ਕਿ ਜਿੰਨਾ ਵੀ ਐਨੀਮਲ ਪ੍ਰੋਡਕਟ ਹੈ, ਐਨੀਮਲ ਫੂਡ ਹੈ, ਉਹਨਾਂ ਸਭ ਦੇ ਵਿੱਚ ਹੁੰਦਾ ਹੈ ਕੋਲੇਸਟ੍ਰੋਲ। ਅਗਰ ਅਸੀਂ ਆਪਣੀ ਬਾਡੀ ਵਿੱਚ ਕੋਲੇਸਟ੍ਰੋਲ ਨੂੰ ਸਹੀ ਲੈਵਲ ਤੇ ਰੱਖਣਾ ਚਾਹੁੰਦੇ ਆ, ਪਰ ਅਸੀਂ ਦੁੱਧ ਨੂੰ ਪ੍ਰੋਟੀਨ ਦਾ ਚੰਗਾ ਸੋਰਸ ਮੰਨਦੇ ਆ, ਦੁੱਧ ਨੂੰ ਅਸੀਂ ਕੈਲਸ਼ੀਅਮ ਦਾ ਚੰਗਾ ਸੋਰਸ ਮੰਨਦੇ ਆ, ਤਾਂ ਉਸ ਦੇ ਲਈ ਸਭ ਤੋਂ ਵਧੀਆ ਹੁੰਦਾ ਹੈ ਕਿ ਜੋ ਕੋਲੇਸਟ੍ਰੋਲ ਵਾਲਾ ਪਾਰਟ ਹੈ, ਜੋ ਅਨਹੈਲਦੀ ਫੈਟ ਹੈ, ਅਸੀਂ ਉਸ ਨੂੰ ਸਾਈਡ ਤੇ ਕਰ ਦਈਏ, ਪ੍ਰੋਟੀਨ ਅਸੀਂ ਉਸਦਾ ਲੈ ਲਈਏ। ਔਰ ਜਿਹੜਾ ਵੀ ਇਹ ਮਲਾਈ ਹੈ, ਮੱਖਣ ਹੈ, ਦੇਸੀ ਘਿਓ ਹੈ, ਇਹਨਾਂ ਸਭ ਦੇ ਵਿੱਚ saturated fat ਹੁੰਦਾ ਔਰ ਸਾਡੀ ਬਾਡੀ ਨੂੰ ਚਾਹੀਦਾ ਹੁੰਦਾ ਹੈ unsaturated fat. ਸੋ ਇਹ ਕਿੱਥੋਂ ਕਿੱਥੋਂ ਸਾਨੂੰ ਮਿਲੇਗਾ, ਇਹ ਵੀਡੀਓ ਵਿੱਚ ਅੱਗੇ ਮੈਂ ਜ਼ਰੂਰ ਦੱਸਾਂਗੀ। ਪਰ ਪਹਿਲਾਂ ਸਭ ਤੋਂ ਜੋ ਮੈਂ ਗੱਲ ਕਰ ਰਹੀ ਹਾਂ ਕਿ ਕੋਈ ਐਨੀਮਲ ਫੂਡ, ਦੁੱਧ ਨੂੰ ਮੈਂ ਮੇਨ ਰੱਖ ਕੇ ਗੱਲ ਕਰ ਰਹੀ ਹਾਂ, ਜੋ ਦੁੱਧ ਦੇ ਫੈਟ ਦੀ ਆਪਾਂ ਗੱਲ ਕਰ ਲਈਏ, ਉਸ ਦੇ ਵਿੱਚ ਕੋਲੇਸਟ੍ਰੋਲ ਹੁੰਦਾ ਹੈ। ਔਰ ਵੈਸੇ ਇਹ ਨਹੀਂ ਹੈ ਕਿ ਅਸੀਂ ਬਿਲਕੁਲ ਵੀ ਇਹ ਛੂਹਣਾ ਨਹੀਂ ਹੈ ਮੱਖਣ, ਮਲਾਈ, ਦੇਸੀ ਘਿਓ ਨੂੰ, ਅਜਿਹਾ ਨਹੀਂ ਹੈ। ਅਗਰ ਅਸੀਂ ਡਾਈਟਰੀ ਗਾਈਡਲਾਈਨਸ ਦੀ ਗੱਲ ਕਰੀਏ ਤਾਂ ਅਸੀਂ ਕੋਈ ਵੀ ਪਰਸਨ ਹੈ, ਹੈਲਦੀ ਪਰਸਨ ਹੈ, ਤਾਂ ਇੱਕ ਦਿਨ ਦੇ ਵਿੱਚ ਤਿੰਨ ਸੌ ਮਿਲੀਗ੍ਰਾਮ ਜੋ ਕੋਲੇਸਟ੍ਰੋਲ ਹੈ ਅਸੀਂ ਖਾ ਸਕਦੇ ਹਾਂ, ਆਪਣੀ ਫੂਡ ਦੇ ਵਿੱਚ ਡਾਈਟ ਦੇ ਨਾਲ ਲੈ ਸਕਦੇ ਹਾਂ। ਔਰ ਅਗਰ ਅਸੀਂ ਮਲਾਈ ਦੀ ਗੱਲ ਕਰੀਏ ਤਾਂ ਜਿਹੜੀ ਸੌ ਗ੍ਰਾਮ ਮਲਾਈ ਹੈ ਉਸ ਦੇ ਵਿੱਚ ਅਠਾਹਠ ਮਿਲੀਗ੍ਰਾਮ ਸਾਨੂੰ ਕੋਲੇਸਟ੍ਰੋਲ ਮਿਲਦਾ ਹੈ। ਪਰ ਇੱਥੇ ਗੱਲ ਉਹ ਵੀ ਆ ਜਾਂਦੀ ਹੈ ਜਿਨ੍ਹਾਂ ਨੂੰ ਆਲਰੇਡੀ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਉਹਨਾਂ ਦੇ ਬਲੱਡ ਟੈਸਟ ਕਰਵਾਏ ਨੇ, ਕੋਲੇਸਟ੍ਰੋਲ ਲੈਵਲ ਆਲਰੇਡੀ ਹਾਈ ਚੱਲ ਰਹੇ ਨੇ, ਤਾਂ ਅਗਰ ਤੁਸੀਂ ਆਪਣੀ ਡਾਈਟ ਦੇ ਨਾਲ ਵੀ ਕੋਲੇਸਟ੍ਰੋਲ ਲੈ ਰਹੇ ਹੋ ਤਾਂ ਉਹਨਾਂ ਦੀ ਹਾਰਟ ਦੀ health ਲਈ ਰਿਸਕੀ ਹੋ ਸਕਦੇ ਨੇ। ਔਰ ਅਗਰ ਅਸੀਂ ਗੱਲ ਕਰੀਏ ਤਾਂ ਸਾਡਾ ਜਿਹੜਾ ਲੀਵਰ ਹੈ, ਉਹ ਆਟੋਮੈਟਿਕਲੀ ਅੰਦਰ ਕੋਲੇਸਟ੍ਰੋਲ ਪਚੱਤਰ ਪਰਸੈਂਟ ਜੋ ਹੈ ਕੋਲੇਸਟ੍ਰੋਲ ਸਾਡਾ ਲੀਵਰ ਹੀ ਸਾਨੂੰ ਬਣਾ ਕੇ ਦੇ ਰਿਹਾ। ਤੇ ਇੱਥੇ ਅਗਰ ਅਸੀਂ ਹੈਲਦੀ ਰਹਿਣਾ ਚਾਹੁੰਦੇ, ਕਿਉਂਕਿ ਯੰਗ ਏਜ ਦੇ ਵਿੱਚ ਅਸੀਂ ਕੁਝ ਵੀ ਖਾ ਰਹੇ ਹਾਂ, ਫਿਜ਼ੀਕਲ ਐਕਟੀਵਿਟੀ ਜ਼ਿਆਦਾ ਹੁੰਦੀ ਹੈ, ਚੀਜ਼ਾਂ ਪਚ ਜਾਂਦੀਆਂ ਨੇ, ਪਰ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ ਤਾਂ ਉਸ ਦੇ ਨਾਲ ਸਾਡੇ ਜਿਹੜੇ ਆਰਗਨਸ ਦੀ ਕੰਮ ਕਰਨ ਦੀ ਪਾਵਰ ਹੈ, ਥੋੜ੍ਹੀ ਥੋੜ੍ਹੀ ਘਟਣੀ ਸ਼ੁਰੂ ਹੋ ਜਾਂਦੀ ਹੈ। ਦੂਸਰਾ, ਸਾਡੀ ਫਿਜ਼ੀਕਲ ਐਕਟੀਵਿਟੀ ਵੀ ਘੱਟ ਹੁੰਦੀ ਰਹਿੰਦੀ ਹੈ। ਇੱਥੇ ਕਈਆਂ ਦੇ ਸਵਾਲ ਹੁੰਦੇ ਨੇ ਕਿ ਜੀ ਸਾਡੇ ਬਜ਼ੁਰਗਾਂ ਨੂੰ ਅਸੀਂ ਦੇਖਿਆ, ਉਹ ਬਹੁਤ ਮੱਖਣ ਮਲਾਈਆਂ, ਦੇਸੀ ਘਿਓ ਖਾਂਦੇ ਸੀ, ਬਹੁਤ ਤੰਦਰੁਸਤ ਸੀਗੇ ਹੁੰਦੇ ਔਰ ਕੋਈ ਬਿਮਾਰੀ ਉਹਨਾਂ ਨੂੰ ਨਹੀਂ ਹੁੰਦੀ ਸੀ, ਕੋਈ ਗੋਡਿਆਂ ਦੀ ਪ੍ਰੋਬਲਮ ਨਹੀਂ ਹੋਈ ਸੀ, ਬਹੁਤ ਲੰਬੀ ਉਮਰ ਉਹਨਾਂ ਦੀ ਸੀਗੀ, ਕਾਫੀ ਚੰਗਾ ਜੀਵਨ ਉਹਨਾਂ ਨੇ ਹੰਢਾਇਆ। ਦੇਖੋ, ਇੱਥੇ ਗੱਲ ਇਹ ਨਹੀਂ ਹੈ ਕਿ ਉਹਨਾਂ ਨੇ ਮੱਖਣ ਮਲਾਈਆਂ ਜਾਂ ਦੇਸੀ ਘਿਓ ਖਾਦੇ ਸੀ। ਗੱਲ ਇੱਥੇ ਧਿਆਨ ਦੇਣ ਵਾਲੀ ਇਹ ਹੈ ਕਿ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਹੁੰਦੀ ਸੀ। ਉਹ ਸਾਰੇ ਜਿਹੜੇ ਕੰਮ ਨੇ ਉਹ ਮਤਲਬ ਸਾਨੂੰ ਖੁਦ ਹੀ ਕਰਨੇ ਪੈਂਦੇ ਸੀ। ਅੱਜ ਕੱਲ੍ਹ ਮਸ਼ੀਨਸ ਆ ਚੁੱਕੀਆਂ ਨੇ, ਅਸੀਂ ਬੜੀ ਈਜ਼ੀਲੀ ਆਪਣੀ ਲਾਈਫ ਨੂੰ ਜੀ ਰਹੇ ਹਾਂ। ਕੱਪੜੇ ਧੋਣੇ ਆ ਤਾਂ ਮਸ਼ੀਨ ਹੈ, ਕੁਝ ਵੀ ਅਸੀਂ ਚੀਜ਼ ਕਰ ਮਸ਼ੀਨ ਸਾਡੇ ਕੋਲ ਆ ਚੁੱਕੀਆਂ ਨੇ, ਮਿਕਸਰ ਗ੍ਰਾਈਂਡਰ ਨੇ, ਹਰ ਚੀਜ਼ ਦੇ ਲਈ ਮਸ਼ੀਨਸ ਨੇ। ਤੇ ਪਹਿਲੇ ਸਮਿਆਂ ਦੇ ਵਿੱਚ ਹਰ ਕੰਮ ਹੱਥੀਂ ਹੀ ਕਰਨਾ ਪੈਂਦਾ ਸੀ, ਯਾਨੀ ਜਿੰਨਾ ਖਾ ਰਹੇ ਸੀ ਉਸ ਤੋਂ ਜ਼ਿਆਦਾ ਫਿਜ਼ੀਕਲ ਵਰਕ ਹੋ ਰਿਹਾ ਸੀ, ਕੈਲਰੀਜ਼ ਕੰਜ਼ਿਊਮ ਕੀਤੀਆਂ ਜਾ ਰਹੀਆਂ ਸੀ। ਪਰ ਅੱਜ ਦੇ ਸਮੇਂ ਵਿੱਚ ਕੀ ਹੋ ਰਿਹਾ ਸੀ? ਸੋਚ ਲਿਆ ਕਿ ਪਹਿਲਾਂ ਵੀ ਇਹ ਚੀਜ਼ ਖਾਇਆ ਜਾਂਦਾ ਸੀ, ਸਭ ਫਿੱਟ ਹੁੰਦੇ ਸੀ, ਅਸੀਂ ਵੀ ਇਹ ਖਾਵਾਂਗੇ ਤਾਂ ਅਸੀਂ ਫਿੱਟ ਰਵਾਂਗੇ। ਅਜਿਹਾ ਨਹੀਂ ਹੈ। ਖਾਓ, ਤੁਸੀਂ ਖਾਓ, ਅਗਰ ਜ਼ਿਆਦਾ ਖਾਣਾ ਚਾਹੁੰਦੇ ਖਾਓ, ਲੇਕਿਨ ਉਸ ਤੋਂ ਜ਼ਿਆਦਾ ਆਪਣੀ ਫਿਜ਼ੀਕਲ ਐਕਟੀਵਿਟੀ ਵੀ ਤਾਂ ਰੱਖੋ। ਅਗਰ ਤੁਹਾਡੀ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਉਸਦੇ ਅਕੋਰਡਿੰਗਲੀ ਆਪਣੀ ਡਾਈਟ ਨੂੰ ਜ਼ਰੂਰ ਬੈਲੈਂਸ ਕਰ ਲਓ, ਫੈਟ ਇਨਟੇਕ ਵਾਕਈ ਘਟਾ ਦਿਓ, ਕਿਉਂਕਿ ਫੈਟ ਇਨਟੇਕ ਅਗਰ ਵੱਧਦਾ ਜਾਏਗਾ, ਫਿਜ਼ੀਕਲ ਐਕਟੀਵਿਟੀ ਨਹੀਂ ਹੋਏਗੀ, ਤਾਂ ਜੋ ਬਾਡੀ ਦੇ ਵਿੱਚ ਹੈ ਕਈ ਤਰ੍ਹਾਂ ਦੀ ਪ੍ਰੋਬਲਮਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕੋਲੇਸਟ੍ਰੋਲ ਲੈਵਲ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਉਸ ਦੇ ਵਿੱਚ ਵੀ ਜਿਹੜਾ ਗੁੱਡ ਕੋਲੇਸਟ੍ਰੋਲ ਹੈ ਉਹ ਨਹੀਂ, ਬਲਕਿ ਬੈਡ ਕੋਲੇਸਟ੍ਰੋਲ ਜਿਹੜਾ ਐਲ ਡੀ ਐਲ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ ਤੇ ਉਹ ਸਾਡੇ ਦਿਲ ਦੀ ਸਿਹਤ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦਾ। ਚਲੋ, ਇਹ ਪਾਰਟ ਤਾਂ ਸਾਈਡ ਤੇ ਰਿਹਾ। ਅੱਗੋਂ ਹੁਣ ਮੈਂ ਗੱਲ ਕਰ ਲੈਂਦੀ ਹਾਂ ਕਿ ਜੋ ਮੈਂ ਗੱਲ ਕੀਤੀ ਸੀ ਕਿ ਸਾਨੂੰ unsaturated fat ਲੈਣਾ ਚਾਹੀਦਾ, ਆਖਿਰ ਸਾਨੂੰ ਮਿਲੇਗਾ ਕਿੱਥੋਂ? ਕਿਉਂਕਿ ਬਿਲਕੁਲ ਇਹ ਸਹੀ ਗੱਲ ਹੈ ਕਿ ਸਾਡੀ ਬਾਡੀ ਨੂੰ ਫੈਟ ਦੀ ਵੀ ਰਿਕੁਆਇਰਮੈਂਟ ਹੈ, ਸਾਡੇ ਨਰਵ ਸਿਸਟਮ ਲਈ, ਸਾਡੇ ਬ੍ਰੇਨ ਦੇ ਬਹੁਤ ਸਾਰੇ ਫੰਕਸ਼ਨਸ ਦੇ ਲਈ, ਓਵਰਆਲ ਸਾਡੀ health ਵਧੀਆ ਬਣੀ ਰਹੇ ਉਸ ਦੇ ਲਈ ਵੀ ਸਾਨੂੰ ਚੰਗੇ ਫੈਟ ਦੀ ਜ਼ਰੂਰਤ ਹੈ। ਤੇ ਚੰਗਾ ਫੈਟ ਸਾਨੂੰ ਮਿਲੇਗਾ ਕਿੱਥੋਂ? ਸਾਨੂੰ ਇਹ ਚੰਗਾ ਫੈਟ ਮਿਲਦਾ ਹੈ ਨਟਸ ਐਂਡ ਸੀਡਸ ਤੋਂ ਮਿਲ ਜਾਂਦਾ ਬਹੁਤ ਚੰਗਾ ਫੈਟ, ਜਿਵੇਂ ਕਿ ਅਸੀਂ ਕਹੀਏ ਬਦਾਮ ਨੇ, ਅਖਰੋਟ ਹੈ, ਅਲਸੀ ਦੇ ਬੀਜ ਨੇ, ਹੋਰ ਵੀ ਕਈ ਤਰ੍ਹਾਂ ਦੇ ਬੀਜ ਹੈ ਜੋ ਅਸੀਂ ਮਾਰਕੀਟ ਵਿੱਚ ਅੱਜਕੱਲ੍ਹ ਆਰਾਮ ਨਾਲ ਮਿਲ ਜਾਂਦੇ ਨੇ, ਸਨਫਲਾਵਰ ਸੀਡਸ ਹੈ, ਪੰਪਕਿਨ ਸੀਡਸ ਹੈ। ਅਗਰ ਮੈਂ ਨਾਰਮਲੀ ਗੱਲ ਕਰਾਂ, ਕੋਈ ਵੀ ਪਰਸਨ ਹੈ, ਚਾਰ ਪੰਜ ਬਦਾਮ, ਚਾਰ ਪੰਜ ਸੋਗੀ। ਸੋਗੀਆਂ ਨੂੰ ਹਾਲਾਂਕਿ ਇਸ ਵਿੱਚ ਫੈਟ ਨਹੀਂ ਹੁੰਦਾ, ਲੇਕਿਨ ਇਹ ਇਸ ਵਿੱਚ ਕਾਰਬ ਸਾਨੂੰ ਅੱਛੇ ਮਿਲਦੇ ਆ, ਹੋਰ ਵੀ ਕਈ ਨਿਊਟ੍ਰੀਐਂਟ ਸਾਨੂੰ ਮਿਲਦੇ ਨੇ। ਸੋ ਮੈਂ ਗੱਲ ਕਰ ਰਹੀ ਹਾਂ ਚਾਰ ਪੰਜ ਬਦਾਮ, ਚਾਰ ਪੰਜ ਸੋਗੀ, ਦਾਖਾਂ ਜਿਹਨੂੰ ਆਪਾਂ ਕਹਿੰਦੇ ਆ।
ਇੱਕ ਅਖਰੋਟ ਵੀ ਤੁਸੀਂ ਰਾਤ ਨੂੰ ਭਿਗੋ ਦਿਓ, ਸਵੇਰੇ ਤੁਸੀਂ ਜੋ ਹੈ ਭਿੱਜੇ ਹੋਏ ਇਹ ਇਹਨਾਂ ਦਾ ਬਦਾਮਾਂ ਦਾ ਤੁਸੀਂ ਛਿਲਕਾ ਜ਼ਰੂਰ ਉਤਾਰ ਲਓ, ਇਹ ਤੁਸੀਂ ਖਾਓ, ਤੁਹਾਨੂੰ ਆਪਣੇ ਆਪ ਵਿੱਚ ਐਨਰਜੀ ਵੀ ਮਿਲੇਗੀ, ਤੁਹਾਨੂੰ ਚੰਗਾ ਫੈਟ ਵੀ ਮਿਲੇਗਾ, ਤੁਹਾਡੇ ਜੁਆਇੰਟਸ ਦੀ health ਵਧੀਆ ਬਣੀ ਰਹੇਗੀ। ਇਹਨਾਂ ਗੱਲਾਂ ਵੱਲ ਗੌਰ ਤੁਸੀਂ ਜ਼ਰੂਰ ਕਰਨਾ। ਔਰ ਅਗਰ ਤੁਸੀਂ ਹੋਰ ਚੰਗਾ ਫੈਟ ਆਪਣੀ ਬਾਡੀ ਨੂੰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਓਲਿਵ ਆਇਲ ਓਲਿਵ ਆਇਲ ਜੋ ਹੈ ਯੂਜ਼ ਕਰ ਸਕਦੇ ਹੋ ਔਰ ਸਰੋਂ ਦਾ ਤੇਲ ਤੁਸੀਂ ਯੂਜ਼ ਕਰ ਸਕਦੇ ਹੋ। ਜਦੋਂ ਓਲਿਵ ਆਇਲ ਦੀ ਗੱਲ ਆਉਂਦੀ ਹੈ ਤਾਂ ਇਸ ਦੇ ਵਿੱਚ ਹੁੰਦਾ ਮੂਫਾ ਤੇ ਪੂਫਾ, ਜੋ ਕਿ ਸਾਡੀ ਓਵਰਆਲ health ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਸਾਡੇ ਦਿਲ ਦੀ health ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਜਿਹੜਾ ਸਰੋਂ ਦਾ ਤੇਲ ਹੈ ਬਹੁਤ ਚੰਗਾ ਹੁੰਦਾ ਹੈ। ਓਲਿਵ ਆਇਲ ਦੀ ਗੱਲ ਕਰ ਚੁੱਕੀ ਹਾਂ, ਸੋਇਆਬੀਨ ਆਇਲ ਹੈ ਉਹ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਸਾਡੀ ਸਿਹਤ ਦੇ ਲਈ। ਆਇਲ ਜਦੋਂ ਅਸੀਂ ਘਰ ਦੇ ਵਿੱਚ ਯੂਜ਼ ਕਰਦੇ ਹਾਂ, ਅਸੀਂ ਅਕਸਰ ਦੇਖਦੇ ਹਾਂ ਕਿ ਸਰੋਂ ਦਾ ਤੇਲ ਜਦੋਂ ਅਸੀਂ ਵਰਤਦੇ ਹਾਂ ਤਾਂ ਉਸ ਨੂੰ ਸਾੜ ਲਿਆ ਜਾਂਦਾ, ਉਸਦਾ ਧੂੰਆਂ ਕੱਢ ਦਿੱਤਾ ਜਾਂਦਾ। ਇੱਥੇ ਹੀ ਤੁਸੀਂ ਸਭ ਤੋਂ ਵੱਡੀ ਗਲਤੀ ਕਰ ਰਹੇ ਹੋ। ਜਦੋਂ ਸਰੋਂ ਦੇ ਤੇਲ ਨੂੰ ਸਾੜ ਕੇ ਅਸੀਂ ਕਹਿੰਦੇ ਹਾਂ ਹੁਣ ਸਾਫ਼ ਹੋ ਗਿਆ, ਹੁਣ ਅਸੀਂ ਇਸ ਦੇ ਵਿੱਚ ਬਣਾਵਾਂਗੇ ਸਬਜ਼ੀ, ਕਿਉਂਕਿ ਉਸਦਾ ਸਾੜੇ ਬਿਨਾਂ ਜੋ ਹੈ ਟੇਸਟ ਹੋਰ ਤਰ੍ਹਾਂ ਨਾਲ ਲੱਗਦਾ। ਪਰ ਇੱਥੇ ਤੁਸੀਂ ਗਲਤੀ ਪਤਾ ਕੀ ਕਰ ਰਹੇ ਹੋ? ਜਦੋਂ ਤੁਸੀਂ ਤੇਲ ਦਾ ਧੂੰਆਂ ਕੱਢ ਦਿੱਤਾ ਤਾਂ ਉਸ ਦੇ ਵਿੱਚ ਬਣ ਜਾਂਦਾ ਹੈ ਟਰਾਂਸ ਫੈਟ। ਟਰਾਂਸ ਫੈਟ ਜੋ ਹੈ ਬਾਡੀ ਵਿੱਚ ਜਾ ਕੇ ਬਹੁਤ ਹੀ ਜ਼ਿਆਦਾ ਸਾਨੂੰ ਪਰੇਸ਼ਾਨੀਆਂ, ਬਿਮਾਰੀਆਂ ਦੇ ਸਕਦਾ ਹੈ। ਆਪਣੇ ਬੱਚਿਆਂ ਨੂੰ ਵੀ ਜਿਹੜੇ ਤੁਸੀਂ ਚਿਪਸ ਲੈ ਕੇ ਦੇ ਰਹੇ ਹੋ ਨਾ, ਕਿ ਬੱਚਾ ਕੁਝ ਹੋਰ ਨਹੀਂ ਖਾ ਰਿਹਾ, ਚਲੋ ਚਿਪਸ ਖਾ ਰਿਹਾ, ਤਾਂ ਚਿਪਸ ਦੇ ਪੈਕਟ ਦੇ ਪਿੱਛੇ ਇੰਗਰੀਡੀਐਂਟਸ ਜਿਹੜੇ ਦਿੱਤੇ ਹੁੰਦੇ ਨੇ ਉੱਥੇ ਟਰਾਂਸ ਫੈਟ ਵੀ ਦੇਖਿਆ ਕਰੋ, ਲਿਖਿਆ ਹੁੰਦਾ ਉੱਥੇ ਬਕਾਇਦਾ। ਸੋ ਇੱਕ ਪੈਕਟ ਨਾਲ ਕਦੇ ਕੁਝ ਨਹੀਂ ਹੁੰਦਾ, ਚਲੋ ਕਦੇ ਖਾ ਲਿਆ it's okay, ਪਰ ਜੇ ਤੁਸੀਂ ਆਪਣੇ ਬੱਚੇ ਨੂੰ ਡੇਲੀ ਇਸ ਤਰ੍ਹਾਂ ਦੇ ਚਿਪਸ ਦੇ ਰਹੇ ਹੋ ਤਾਂ ਟਰਾਂਸ ਫੈਟ ਜਿਸ ਦੇ ਨਾਲ ਬਾਰ-ਬਾਰ ਲਗਾਤਾਰ ਜਾ ਰਿਹਾ ਡਾਈਟ ਦੇ ਵਿੱਚ, ਤਾਂ ਉਹ ਬੱਚੇ ਦੇ ਵਿੱਚ ਬਿਮਾਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਉਸੇ ਤਰੀਕੇ ਨਾਲ ਅਗਰ ਅਸੀਂ ਘਰ ਦੇ ਵਿੱਚ ਕੋਈ ਵੀ ਤੇਲ ਘਿਓ ਵਰਤ ਰਹੇ ਹਾਂ ਤੇ ਉਸਦਾ ਅਸੀਂ ਧੂੰਆਂ ਕੱਢ ਦਿੰਦੇ ਹਾਂ ਬਣਾਉਣ ਦੇ ਵੇਲੇ, ਤਾਂ ਉਸਦੇ ਵਿੱਚ ਅਸੀਂ ਖੁਦ ਟਰਾਂਸ ਫੈਟ ਬਣਾ ਕੇ ਉਸ ਨੂੰ ਖਾ ਰਹੇ ਹਾਂ, ਜੋ ਸਾਡੇ ਸਾਰਿਆਂ ਦੇ ਲਈ ਹੀ ਅਨਹੈਲਦੀ ਹੈ। ਸੋ ਇਹਨਾਂ ਗੱਲਾਂ ਵੱਲ ਗੌਰ ਜ਼ਰੂਰ ਕਰਨਾ ਚਾਹੀਦਾ। ਬਾਕੀ ਅਗਰ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਆਪਣੀ ਡਾਈਟ ਵਿੱਚ ਕੀ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਜਿਸ ਦੇ ਨਾਲ ਸਾਡੀ ਜੁਆਇੰਟਸ ਦੀ health ਵਧੀਆ ਬਣੀ ਰਹੇ ਤੇ ਜਿਹਨੂੰ ਅਸੀਂ ਆਮ ਭਾਸ਼ਾ ਵਿੱਚ ਕਹਿੰਦੇ ਹਾਂ ਉਹਨਾਂ ਦੀ ਗਰੀਸ ਨਾ ਕਦੇ ਵੀ ਮੁੱਕੇ, ਤਾਂ ਉਸਦੇ ਲਈ ਕੁਝ ਚੀਜ਼ਾਂ ਜਿਨ੍ਹਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਦੇਖੋ, ਨਾਰਮਲ ਜਿਹੀ ਗੱਲ ਹੈ, ਸਾਨੂੰ ਹਾਈਡਰੇਟ ਰਹਿਣਾ ਚਾਹੀਦਾ ਹੈ, ਪਾਣੀ ਚੰਗੀ ਮਾਤਰਾ ਵਿੱਚ ਜ਼ਰੂਰ ਪੀਣਾ ਚਾਹੀਦਾ ਹੈ। ਸੱਠ ਪਰਸੈਂਟ ਸਾਡੀ ਬਾਡੀ ਜੋ ਹੈ ਪਾਣੀ ਹੈ ਉਸਦੇ ਵਿੱਚ। ਸਾਡੀ ਬਾਡੀ ਦੇ ਸਾਰੇ ਫੰਕਸ਼ਨਸ ਲਈ, ਸਾਡੇ ਆਰਗਨਸ ਦੇ ਸਾਰੇ ਫੰਕਸ਼ਨਸ ਲਈ ਪਾਣੀ ਬਹੁਤ ਜ਼ਰੂਰੀ ਹੈ, ਸਾਡੇ ਬ੍ਰੇਨ ਦੇ ਫੰਕਸ਼ਨਸ ਲਈ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਨਾਲ ਦੀ ਨਾਲ ਵਿਟਾਮਿਨ ਸੀ ਆਪਣੀ ਡਾਈਟ ਵਿੱਚ ਜ਼ਰੂਰ ਵਧਾਓ। ਇਹ ਆਪਣੇ ਆਪ ਦੇ ਵਿੱਚ ਇੱਕ ਐਂਟੀਆਕਸੀਡੈਂਟ ਤਾਂ ਹੈ ਹੀ ਹੈ, ਇਸ ਦੇ ਨਾਲ ਹੀ ਜੋ ਹੈ ਸਾਡੀ health ਨੂੰ ਇੰਪਰੂਵ ਕਰਨ ਦੇ ਵਿੱਚ ਹਮੇਸ਼ਾ ਹੀ ਵਿਟਾਮਿਨ ਸੀ ਦਾ ਬਹੁਤ ਚੰਗਾ ਰੋਲ ਰਹਿੰਦਾ। ਉਸ ਦੇ ਲਈ ਤੁਸੀਂ ਲੀਫੀ ਵੈਜੀਟੇਬਲਸ ਖਾ ਸਕਦੇ ਹੋ, ਪੱਤੇਦਾਰ ਸਬਜ਼ੀਆਂ ਖਾ ਸਕਦੇ ਹੋ। ਔਰ ਨਾਲ ਦੀ ਨਾਲ ਜੇ ਅਸੀਂ ਗੱਲ ਕਰੀਏ, ਇੱਕ ਅਮਰੂਦ ਦੀ ਮੈਂ ਗੱਲ ਕਰਾਂ, ਅਮਰੂਦ ਦੇ ਵਿੱਚ ਬਹੁਤ ਚੰਗਾ ਵਿਟਾਮਿਨ ਸੀ ਸਾਨੂੰ ਮਿਲ ਜਾਂਦਾ ਹੈ। ਸਟ੍ਰਾਬੇਰੀ ਹੈ, ਬਰੋਕਲੀ ਹੈ, ਔਰੇਂਜ ਹੈ, ਇਹ ਸਭ ਚੀਜ਼ਾਂ ਆਪਣੀ ਡਾਈਟ ਵਿੱਚ ਐਡ ਕਰ ਸਕਦੇ ਹੋ। ਜਿਹੜੇ ਫੂਡ ਸਲਫਰ ਜਿਨ੍ਹਾਂ ਵਿੱਚ ਜ਼ਿਆਦਾ ਹੋਵੇ, ਰਿਚ ਇਨ ਸਲਫਰ ਫੂਡ ਹੁੰਦੇ ਆ, ਉਹ ਤੁਸੀਂ ਜ਼ਰੂਰ ਖਾਓ। ਲਸਣ ਹੈ, ਪਿਆਜ਼ ਹੈ।
ਅਦਰਕ ਹੈ, ਇਹ ਚੀਜ਼ਾਂ ਅਸੀਂ ਜਾਣਦੇ ਜਿਵੇਂ ਥੋੜ੍ਹਾ ਤਿੱਖਾ ਜਿਹਾ ਇਹਨਾਂ ਦਾ ਟੇਸਟ ਹੁੰਦਾ ਔਰ ਇਹ ਬਾਡੀ ਲਈ ਔਰ ਜੁਆਇੰਟਸ ਦੀ health ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਨੇ। ਅੱਗੋਂ ਆਪਾਂ ਗੱਲ ਕਰ ਲਈਏ ਤਾਂ ਪ੍ਰੋਟੀਨ। ਦੇਖੋ, ਪ੍ਰੋਟੀਨ ਤਾਂ ਓਵਰਆਲ health ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪ੍ਰੋਟੀਨ ਦੇ ਨਾਲ ਮਸਲ ਮਾਸ ਵਧੀਆ ਬਣਿਆ ਰਹਿੰਦਾ। ਮਸਲ ਮਾਸ ਮਤਲਬ ਜਿਹੜੀ ਸਾਡੀ ਬੋਨਸ ਹੈ, ਉਸਦੇ ਆਸੇ-ਪਾਸੇ ਜਿਹੜਾ ਮਾਸ ਹੁੰਦਾ, ਉਹਨਾਂ ਨੂੰ ਸਪੋਰਟ ਕਰਦਾ ਹੈ। ਅਗਰ ਮਸਲ ਮਾਸ ਕਿਸੇ ਦਾ ਅੱਛਾ ਨਹੀਂ ਹੁੰਦਾ ਤਾਂ ਤੁਸੀਂ ਦੇਖੋਗੇ ਲੱਤਾਂ ਬਾਹਾਂ ਦੇ ਵਿੱਚ ਦਰਦ ਰਹਿੰਦੀ ਹੈ। ਨਾਰਮਲੀ ਅਸੀਂ ਫੀਮੇਲਸ ਦੇ ਵਿੱਚ, ਲੇਡੀਜ਼ ਦੇ ਵਿੱਚ ਇਹ ਪ੍ਰੋਬਲਮ ਸੁਣਦੇ ਹਾਂ ਕਿ ਕੰਮ ਕੀਤਾ ਨਹੀਂ ਜਾ ਰਿਹਾ ਜੀ, ਲੱਤਾਂ ਵਿੱਚ ਦਰਦ ਹੋ ਰਹੀ ਹੈ, ਬਾਹਾਂ ਦੇ ਵਿੱਚ ਦਰਦ ਹੋ ਰਹੀ ਹੈ, ਭਾਰ ਚੱਕਦੇ ਹਾਂ ਤਾਂ ਪੇਨ ਹੋ ਰਹੀ ਹੈ। ਮੀਨਸ ਤੁਹਾਡਾ ਮਸਲ ਮਾਸ ਸਹੀ ਨਹੀਂ ਹੈ ਜੋ ਸਪੋਰਟ ਕਰਦਾ ਤੁਹਾਡੀ ਹੱਡੀਆਂ ਨੂੰ। ਸੋ ਇਸ ਕਰਕੇ ਮਸਲ ਮਾਸ ਤੁਹਾਡਾ ਵਧੀਆ ਬਣਾ ਰਹੇ, ਉਸ ਦੇ ਲਈ ਪ੍ਰੋਟੀਨ। ਪ੍ਰੋਟੀਨ ਦੇ ਲਈ ਮੈਂ ਇੱਕ ਵੀਡੀਓ ਆਲਰੇਡੀ ਬਣਾ ਕੇ ਪਾਈ ਹੋਈ ਹੈ ਕਿ ਤੁਸੀਂ ਪ੍ਰੋਟੀਨ ਕਿਵੇਂ ਕਿਵੇਂ ਆਪਣੀ ਬਾਡੀ ਵਿੱਚ ਵਧੀਆ ਬਣਾ ਸਕਦੇ ਹੋ, ਜ਼ਰੂਰ ਉੱਥੇ ਉਹ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਨਾਲ ਦੀ ਨਾਲ ਵਿਟਾਮਿਨ ਡੀ, ਵਿਟਾਮਿਨ ਡੀ ਤੇ ਵੀ ਹਾਲਾਂਕਿ ਮੈਂ ਵੀਡੀਓ ਜ਼ਰੂਰ ਬਣਾਈ ਹੈ, ਪਰ ਦੇਖੋ ਵਿਟਾਮਿਨ ਡੀ ਧੁੱਪ ਤੋਂ ਸਾਨੂੰ ਮਿਲ ਸਕਦਾ ਹੈ। ਸਵੇਰੇ ਸਵੇਰੇ ਜਿਹੜੀ ਸੂਰਜ ਦੀਆਂ ਕਿਰਨਾਂ ਆਉਂਦੀਆਂ ਉਹ ਸਿੱਧੀਆਂ, ਅਸੀਂ ਉਸਦੇ ਵਿੱਚ ਸੈਰ ਕਰੀਏ, ਬੈਠੀਏ, ਉੱਠੀਏ ਤਾਂ ਸਾਡੀ ਬਾਡੀ ਖੁਦ ਵਿਟਾਮਿਨ ਡੀ ਉਸ ਤੋਂ ਬਣਾ ਲੈਂਦੀ ਹੈ। ਅਗਰ ਤੁਸੀਂ ਟੈਸਟ ਦੇਖੋ ਜ਼ਰੂਰ ਕਰਵਾਉਣਾ ਚਾਹੀਦਾ ਹੈ ਜਿਨ੍ਹਾਂ ਨੂੰ ਅਕਸਰ ਬਾਡੀ ਪੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਲੱਗਦੀ ਹੈ। ਤੁਸੀਂ ਉੱਥੋਂ ਦੇਖੋਗੇ ਕਿ ਤੁਹਾਡਾ ਵਿਟਾਮਿਨ ਡੀ ਕਿੰਨਾ ਘਟਿਆ ਹੋਇਆ ਹੈ। ਅਗਰ ਬਹੁਤ ਜ਼ਿਆਦਾ ਵਿਟਾਮਿਨ ਡੀ ਘੱਟ ਹੈ ਤਾਂ ਤੁਹਾਨੂੰ ਡਾਕਟਰ ਦੀ ਸਲਾਹ ਦੇ ਨਾਲ ਸਪਲੀਮੈਂਟ ਜ਼ਰੂਰ ਲੈਣਾ ਚਾਹੀਦਾ ਹੈ, ਜੋ ਕਿ ਹਫਤੇ ਵਿੱਚ ਇੱਕ ਵਾਰ ਖਾਣਾ ਹੁੰਦਾ ਹੈ। ਤੇ ਜਿਵੇਂ ਹੀ ਤੁਸੀਂ ਵਿਟਾਮਿਨ ਡੀ ਦਾ ਸਪਲੀਮੈਂਟ ਲੈਣਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਖੁਦ ਪਤਾ ਲੱਗੇਗਾ ਕਿ ਤੁਹਾਡੀ ਬਾਡੀ ਵਿੱਚ ਪੇਨਸ ਹੋ ਰਹੀਆਂ ਜਿਹੜੀਆਂ ਉਹ ਠੀਕ ਹੋਣੀਆਂ ਸ਼ੁਰੂ ਹੋਣਗੀਆਂ। ਜੁਆਇੰਟਸ ਵਿੱਚ, ਲੱਤਾਂ ਬਾਹਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਪੇਨ ਹੋ ਰਹੀ ਸੀ ਪਹਿਲਾਂ ਵਿਟਾਮਿਨ ਡੀ ਦੀ ਕਮੀ ਨਾਲ, ਤਾਂ ਉਹ ਤੁਹਾਡਾ ਠੀਕ ਹੋਣਾ ਸ਼ੁਰੂ ਹੋ ਜਾਏਗਾ। ਸੋ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਅਸੀਂ ਆਪਣੀ ਡਾਈਟ ਨੂੰ ਬੈਲੈਂਸ ਕਰੀਏ। ਮੈਂ ਬਾਰ-ਬਾਰ ਇਹ ਚੀਜ਼ਾਂ ਇਹਨਾਂ ਦੇ ਉੱਪਰ ਵੀਡੀਓਜ਼ ਬਣਾ ਰਹੀ ਹਾਂ। ਦੇਖੋ, ਹਰ ਉਮਰ ਦੇ ਹਿਸਾਬ ਨਾਲ ਡਾਈਟ ਅਲੱਗ ਹੈ, ਤੁਹਾਡੀ ਲਾਈਫ ਸਟਾਈਲ ਦੇ ਹਿਸਾਬ ਨਾਲ ਡਾਈਟ ਅਲੱਗ ਹੈ, ਤੁਹਾਨੂੰ health ਇਸ਼ੂ ਹੈ ਉਸ ਦੇ ਹਿਸਾਬ ਨਾਲ ਡਾਈਟ ਅਲੱਗ ਹੈ। ਸੋ ਡਾਕਟਰ ਦੀ ਸਲਾਹ ਸਾਨੂੰ ਹਮੇਸ਼ਾ ਜ਼ਰੂਰ ਲੈ ਲੈਣੀ ਚਾਹੀਦੀ ਹੈ ਕਿ ਸਾਡੇ ਲਈ ਕੀ ਚੰਗਾ, ਜਾਂ ਚੰਗੇ ਡਾਈਟੀਸ਼ੀਅਨ ਦੀ ਸਲਾਹ ਸਾਨੂੰ ਜ਼ਰੂਰ ਲੈ ਲੈਣੀ ਚਾਹੀਦੀ ਹੈ। ਉਸ ਨੂੰ ਦੱਸ ਕੇ ਤੁਹਾਡੀ ਬਾਡੀ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ, ਤੁਹਾਡੇ ਰੂਟੀਨ ਦੇ ਹਿਸਾਬ ਨਾਲ ਸਹੀ ਲਾਈਫ ਸਟਾਈਲ ਨਾਲ ਅਸੀਂ ਅੱਗੇ ਵਧੀਏ ਤਾਂ ਕਿ ਅਸੀਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਬਿਮਾਰੀਆਂ ਤੋਂ ਦੂਰ ਰੱਖ ਸਕੀਏ। ਸੋ ਮੈਨੂੰ ਪੂਰੀ ਉਮੀਦ ਹੈ ਜਿਨ੍ਹਾਂ ਨੇ ਸਵਾਲ ਕੀਤਾ ਸੀ ਕਿ ਦੁੱਧ ਤੋਂ ਮਲਾਈ ਹਟਾ ਦਾਂਗੇ ਤਾਂ ਕੱਲ ਨੂੰ ਸਾਡੀ ਜੁਆਇੰਟਸ ਦੀ ਪ੍ਰੋਬਲਮ ਹੋ ਜਾਏਗੀ, ਉਹਨਾਂ ਨੂੰ ਕਲੀਅਰ ਹੋ ਚੁੱਕਿਆ ਹੈ ਕਿ ਦੁੱਧ ਦੀ ਮਲਾਈ, ਮੱਖਣ, ਦੇਸੀ ਘਿਓ, ਇਹਨਾਂ ਸਭ ਤੋਂ ਸਾਨੂੰ ਕੋਲੇਸਟ੍ਰੋਲ ਵੀ ਮਿਲਣ ਵਾਲਾ ਹੈ, ਨਾਲ ਹੀ ਸਾਨੂੰ ਇੱਥੋਂ ਮਿਲ ਰਿਹਾ ਹੈ ਸੈਚੂਰੇਟਿਡ ਫੈਟੀ ਐਸਿਡ ਤੇ ਸਾਡੀ ਬਾਡੀ ਨੂੰ ਚਾਹੀਦਾ ਹੈ unsaturated fatty ਐਸਿਡ ਜੋ ਸਾਨੂੰ ਮਿਲਣ ਵਾਲੇ ਨੇ ਨਟਸ ਐਂਡ ਸੀਡਸ। ਸੋ ਬਦਾਮ ਹੈ, ਅਖਰੋਟ ਹੈ, ਅਲਸੀ ਦੇ ਬੀਜ ਨੇ ਔਰ ਪੰਪਕਿਨ ਸੀਡਸ ਹੈ, ਕਈ ਤਰ੍ਹਾਂ ਦੇ ਸੀਡਸ ਅੱਜ ਕੱਲ੍ਹ ਮਿਲ ਰਹੇ ਨੇ। ਸੋ ਚੀਆ ਸੀਡਸ ਹੈ, ਇਹਨਾਂ ਸਭ ਸੀਡਸ ਨੂੰ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਕੋਈ ਫੈਟ ਨਹੀਂ ਘਟਣ ਵਾਲਾ ਤੁਹਾਡੀ ਬਾਡੀ ਵਿੱਚ, ਤੁਹਾਡੀ ਬਾਡੀ ਨੂੰ ਚੰਗਾ ਫੈਟ ਹੀ ਮਿਲੇਗਾ। ਚੰਗਾ ਲੱਗਿਆ ਜਿਨ੍ਹਾਂ ਨੇ ਕਮੈਂਟਸ ਕੀਤੇ ਸੀ, ਸਵਾਲ ਕੀਤੇ ਸੀ, ਤੇ ਮੈਂ ਇਸੇ ਲਈ ਇਹ ਵੀਡੀਓ ਲੈ ਕੇ ਆਈ ਹਾਂ। ਅੱਗੋਂ ਵੀ ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਆਵੇ ਕਮੈਂਟ ਜ਼ਰੂਰ ਕਰੋ ਤਾਂ ਕਿ ਉਸ ਉੱਪਰ ਮੈਂ ਹੋਰ ਵੀਡੀਓਜ਼ ਲੈ ਕੇ ਆ ਸਕਾਂ।
ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਔਰ ਹੋਰ ਕੀ ਕਹਿਣਾ ਸੀ? ਹੋਰ ਇਹ ਕਹਿਣਾ ਸੀ ਕਿ ਕੋਈ ਸੁਝਾਅ ਹੋਣ ਮੇਰੇ ਨਾਲ ਸਾਂਝੇ ਕਰਨੇ ਆ ਤਾਂ ਮੇਰੀ ਈਮੇਲ ਆਈਡੀ ਹੈ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।